ਹਰਿਆਣਾ ਦਾ ਕੁਰੂਕਸ਼ੇਤਰ, ਕੁਰੂਕਸ਼ੇਤਰ ਦਾ ਉਹ ਪਿੰਡ, ਉਹ ਥਾਂ ਪੇਵਾ ਕਸਬਾ, ਜਿੱਥੇ ਚੱਲ ਰਿਹਾ ਹੈ ਪਸ਼ੂ ਮੇਲਾ। ਖਾਨ ਸਾਹਿਬ, ਕੀ ਖੂਬੀ ਕੀ ਹੈ ਤੁਹਾਡੇ ਬਾਦਸ਼ਾਹ ਦੀ?
ਬਾਦਸ਼ਾਹੀ ਖੂਬੀ ਆ ਮੁਰਾ ਨਸਲ ਪਿਓਰ ਚ ਜੀ ਆ ਤੇ ਆਹ ਇਹ ਮਦਰ ਦਾ ਮਿਲਕ ਰਿਕਾਰਡ ਜੀ 22 ਲੀਟਰ ਪਲੱਸ ਚੱਲਦਾ ਜੀ।
ਹਾਂ, ਅੱਛਾ,
ਇਹਦੀ ਉਮਰ 13 ਮਹੀਨੇ 20 ਕੁ ਦਿਨ ਦੀ ਹੈ ਜੀ। ਕੀਮਤ ਜੀ ਇਹਦੀ 3 ਮਹੀਨਿਆਂ ਦੀ ਉਦੋਂ ਜੀ, 4 ਮਹੀਨਿਆਂ ਜਦੋਂ ਮੇਲੇ 'ਚ ਲੱਗੀ 70,000 ਰੁਪਏ ਲੱਗਿਆ ਸੀ ਇਹਦੇ ਜੀ 3 ਮਹੀਨਿਆਂ ਦਾ, ਤੇ 9 ਮਹੀਨਿਆਂ ਦੇ 1,80,000 ਦੇ ਦੇ ਰਹੇ ਤੇ ਆਹ ਹੁਣ ਅਜੇ ਲਵਾਈ ਨਹੀਂ ਹੈਗੀ ਕੀਮਤ ਉਹਦੀ।
ਹਾਂ, ਅੱਛਾ। ਹਰਿਆਣਾ ਦਾ ਕੁਰੂਕਸ਼ੇਤਰ, ਕੁਰੂਕਸ਼ੇਤਰ ਦਾ ਉਹ ਪਿੰਡ, ਉਹ ਥਾਂ ਪੇਵਾ ਕਸਬਾ, ਜਿੱਥੇ ਚੱਲ ਰਿਹਾ ਹੈ ਪਸ਼ੂ ਮੇਲਾ। ਅਸੀਂ ਪਹੁੰਚੇ ਹਾਂ ਪਸ਼ੂ ਮੇਲੇ 'ਚ। ਇਹ ਬਾਦਸ਼ਾਹ ਪੰਜਾਬ ਦਾ ਬਾਦਸ਼ਾਹ ਹੈ। ਇਹ ਤੁਸੀਂ ਵੇਖ ਸਕਦੇ ਹੋ, ਪੰਜਾਬ ਦਾ ਬਾਦਸ਼ਾਹ ਕਿਹਨੂੰ ਇਹਨੂੰ ਦੁਲਹਨ ਤੋਂ ਵੱਧ ਕੇ ਸਜਾਇਆ ਹੋਇਆ ਹੈ। ਜਿਵੇਂ ਦੁਲਹਨ ਸਜਦੀ ਹੈ, ਉਸ ਤੋਂ ਜ਼ਿਆਦਾ ਇਹਨੂੰ ਸਜਾਇਆ ਹੋਇਆ ਹੈ। ਇਹ ਬਾਦਸ਼ਾਹ ਨੂੰ ਲੈ ਕੇ ਖੜੇ ਨੇ ਇਹਦੇ ਮਾਲਿਕ ਤੇ ਤਮਾਮ ਲਾਈਨ 'ਚ ਲੱਗੇ ਹੋਏ ਨੇ ਝੋਟੇ। ਇਹ ਵੱਖ-ਵੱਖ ਥਾਵਾਂ 'ਤੇ, ਪੰਜਾਬ 'ਚ, ਹਰਿਆਣਾ 'ਚ, ਇੱਥੇ ਕੁਰੂਕਸ਼ੇਤਰ ਉਸ ਧਰਤੀ 'ਚ ਪਾਉਂਦੇ ਹੈ ਜਿੱਥੇ ਯੁੱਧ ਹੋਇਆ। ਇਹ ਬਾਦਸ਼ਾਹ, ਕੀ ਨਾਂ ਹੈ ਤੁਹਾਡਾ?
ਮੈਂ ਜੀ ਅਮਾਨਤ ਖਾਨ ਜੀ।
ਅਮਾਨਤ ਖਾਨ। ਖਾਨ ਸਾਹਿਬ, ਕੀ ਖੂਬੀ ਕੀ ਹੈ ਤੁਹਾਡੇ ਬਾਦਸ਼ਾਹ ਦੀ?
ਬਾਦਸ਼ਾਹੀ ਖੂਬੀ ਆ ਮੁਰਾ ਨਸਲ ਪਿਓਰ ਚ ਜੀ ਆ ਤੇ ਆਹ ਇਹ ਮਦਰ ਦਾ ਮਿਲਕ ਰਿਕਾਰਡ ਜੀ 22 ਲੀਟਰ ਪਲੱਸ ਚੱਲਦਾ ਜੀ।
ਹਾਂ, ਅੱਛਾ,
ਇਹਦੀ ਉਮਰ 13 ਮਹੀਨੇ 20 ਕੁ ਦਿਨ ਦੀ ਹੈ ਜੀ।
ਹਾਂ।
ਤੇ ਇਹਨੂੰ ਡਾਈਟ 'ਚ ਜੀ ਜਿਵੇਂ ਆਮ ਨੋਰਮਲ ਮੱਕੀ ਕਣਕ ਦਾ ਦਲੀਆ ਹੋ ਗਿਆ ਜੀ, ਆਹ ਖਵਾਉਂਦੇ ਜੀ।
ਕੀ ਖਿਲਾਉਂਦੇ ਕੀ ਹੋ ਇਹਨੂੰ? ਕੀ ਖਿਲਾਉਂਦੇ ਕੀ ਹੋ ਇਹਨੂੰ?
ਨੋਰਮਲ ਦਾਣਾ ਜੀ, ਜਿਵੇਂ ਮੱਕੀ ਹੋ ਗਈ, ਕਣਕ ਹੋ ਗਈ, ਇਹਨਾਂ ਨੂੰ ਪੀਸ ਕੇ ਜੀ ਭੇ ਕੇ ਖਵਾਉਂਦੇ ਜੀ।
ਹਾਂ,
ਤੇ ਬਾਕੀ ਹੋਰ ਦੁੱਧ ਚੱਲਦਾ ਰਿਹਾ ਸੀ, ਹੁਣ ਬੰਦ ਕਰਿਆ ਜੀ ਦੁੱਧ ਇਹਦਾ।
ਅੱਛਾ,
10-12 ਮਹੀਨੇ, 10 ਮਹੀਨੇ ਤੱਕ ਲਗਾਤਾਰ ਦੁੱਧ ਪੀਤਾ ਜੀ ਇਹਨੇ, 10 ਲੀਟਰ ਦੁੱਧ ਡੇਲੀ ਦਾ ਦੇ ਇਹਦਾ ਜੀ।
ਹਾਂ। ਤੇ ਜਿਹੜਾ ਇਹਦਾ ਸੀਮਨ ਹੁੰਦਾ, ਵੇਚਦੇ ਹੋ ਤੁਸੀਂ?
ਨਹੀਂ, ਇਹ ਸੀਮਨ ਬੱਚਾ ਹੀ ਹੈ ਜੀ ਆਹ, ਸੀਮਨ ਤਿਆਰ ਨਹੀਂ ਕਰਵਾਇਆ ਹੈ ਜੀ।
ਅੱਛਾ, ਬੱਚਾ ਹੈ ਹੁਣ। ਅੱਛਾ
ਜਦੋਂ 2 ਸਾਲ ਤੋਂ ਉੱਪਰ ਹੋ ਗਈ ਫਿਰ ਕਰਾਵਾਂਗੇ ਸੀਮਨ ਤਿਆਰੀ।
ਅੱਛਾ ਅੱਛਾ। ਤੇ ਕਿਵੇਂ ਸ਼ੌਂਕ ਕਿਵੇਂ ਪਾਲਿਆ ਤੁਸੀਂ ਇਹ?
ਸ਼ੌਂਕ ਹੀ ਆਹ ਡੈਡੀ ਹੋਣੀ ਲਿਆ ਕੇ ਦਿੱਤੀ ਮੈਂ ਸੀ ਆਹ ਸ਼ੁਰੂ ਤੋਂ ਹੀ। ਆਹ ਬੱਚਾ ਦੀ ਜਦੋਂ ਆਹ ਮੇਲਿਆਂ 'ਚ ਜਾਂਦੇ ਤੇ ਚਾਚਾ ਜਾਂਦਾ ਸੀ ਮੇਰਾ ਜੀ, ਉਹਨਾਂ ਨੇ ਪਵਾਇਆ ਸ਼ੌਂਕ ਜ਼ਿਆਦਾ।
ਹਾਂ, ਅੱਛਾ ਅੱਛਾ। ਤੇ ਅਵਾਰਡ ਕਿੰਨੇ ਜਿੱਤੇ ਹੋਏ ਨੇ?
ਅਵਾਰਡ ਇਹ ਇੱਕ ਹੀ ਜਿੱਤਿਆ ਹੋਇਆ ਜੀ।
ਇੱਕ ਹੀ ਜਿੱਤਿਆ। ਕਿਹੜੀ ਥਾਂ 'ਚ ਕਿਹੜਾ ਅਵਾਰਡ ਜਿੱਤਿਆ?
ਹਾਂਜੀ, ਧਨੌਲੇ ਮੇਲੇ 'ਚ 2024 'ਚ ਜੀ।
ਦੋਨੋਂ ਪੰਜਾਬ 'ਚ। ਹਾਂ, ਕਿਹੜਾ ਅਵਾਰਡ ਆਇਆ ਸੀ ਤੁਹਾਡੇ ਕੋਲ?
ਹਾਂਜੀ, 4 ਮਹੀਨਿਆਂ ਦੇ ਉਦੋਂ ਬੱਚਾ ਜੀ ਆਹ, 3-4 ਮਹੀਨੇ। ਚੌਥਾ ਸੀ ਜੀ, ਚੌਥਾ ਅਵਾਰਡ ਮਿਲਿਆ ਸੀ ਇਹਨੂੰ ਜੀ।
ਅੱਛਾ ਜੀ, ਫੋਰਥ ਨੰਬਰ 'ਚ ਆਇਆ ਸੀ।
ਹਾਂਜੀ, ਸਰਟੀਫਿਕੇਟ ਮਿਲਿਆ ਸੀ ਤੇ ਮੈਡਲ ਮਿਲਿਆ ਸੀ ਇਹਨੂੰ ਜੀ।
ਤੇ ਕੀਮਤ ਕਿੰਨੀ ਹੋਏਗੀ ਇਹਦੀ ਜੇ ਕੀਮਤ ਲਾਣੀ ਹੋਏ?
ਕੀਮਤ ਜੀ ਇਹਦੀ 3 ਮਹੀਨਿਆਂ ਦੀ ਉਦੋਂ ਜੀ, 4 ਮਹੀਨੇ ਜਦੋਂ ਮੇਲੇ 'ਚ ਲੱਗੀ 70,000 ਰੁਪਏ ਲੱਗਿਆ ਸੀ ਇਹਦੇ ਜੀ 3 ਮਹੀਨਿਆਂ ਦਾ, ਤੇ 9 ਮਹੀਨਿਆਂ ਦੇ 1,80,000 ਦੇ ਦੇ ਰਹੇ ਤੇ ਆਹ ਹੁਣ ਅਜੇ ਲਵਾਈ ਨਹੀਂ ਹੈਗੀ ਕੀਮਤ ਉਹਦੀ।
ਹਾਂ, ਅੱਛਾ। ਹੁਣ ਗੇਮ 'ਚ ਹੀ ਲੈ ਕੇ ਆਏ ਹੋ?
ਹਾਂ ਜੀ, ਗੇਮ 'ਚ ਹੀ ਲੈ ਕੇ ਆਇਆ ਜੀ।
ਹੁਣ ਵੀ ਕੀਮਤ ਕੁਮਤ ਲਾਣੀ?
ਨਹੀਂ, ਜੇ ਹੋਇਆ ਚਾਂਸ ਜ਼ਰੂਰ ਦੱਸਾਂਗੇ ਜੀ।
ਹਾਂ, ਆਪਣੇ ਬੱਚੋਂ ਤੋਂ ਵੱਧ ਗਏ, ਵੱਧ ਕੇ ਜ਼ਿਆਦਾ ਇਹਨੂੰ ਪਾਲਾ ਹੈ।
ਹਾਂ ਜੀ, ਬਹੁਤ ਜ਼ਿਆਦਾ ਜੀ।
ਬੱਚਿਆਂ ਤੋਂ ਵੱਧ ਕੇ ਪਾਲਿਆ ਹੋਇਆ ਜੀ, ਬੱਚਿਆਂ ਦੀ ਗੌਰ ਘੱਟ ਹੁੰਦੀ ਜੀ, ਇਹਦੀ ਵੱਧ ਕਰਨੀ ਪੈਂਦੀ ਜੀ। ਹਾਂਜੀ ਬਾਈ ਜੀ, ਸੁਬਾਹ ਇਹਨੂੰ ਸਭ ਤੋਂ ਪਹਿਲਾਂ ਹੀ ਉੱਠਣ ਤੋਂ ਪਹਿਲਾਂ ਅਸੀਂ ਮੰਨ ਲਓ ਇਹਨਾਂ ਦੀ ਦੇਖਭਾਲ ਕਰਦੇ ਹਾਂ ਜੀ।
ਅੱਛਾ, ਕਿਵੇਂ ਕਰਦੇ ਹੋ, ਕਿਵੇਂ ਤਿਆਰ ਤਿਉਰ ਕਰਦੇ ਹੋ? ਹਾਂ,
ਮੰਨ ਲਓ ਉਸ ਤੋਂ ਬਾਅਦ ਜਿਹੜਾ ਆਪਣੇ ਕੰਮਾਂ ਦੇ ਬੱਚੇ ਸਕੂਲ ਚਲੇ ਜਾ।
ਮਾਲਿਸ਼ ਮੁਲਿਸ਼ ਵੀ ਕਰਦੇ ਹੋ ਇਹਦੀ?
ਹਾਂ ਜੀ ਹਾਂ, ਰੋਜ਼ਾਨਾ ਜਾਂਦੇ ਜੀ।
ਕਿਵੇਂ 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 ਮਾਲਿਸ਼?
ਵਾਲ ਜੀ ਰੋਜ਼ਾਨਾ ਨਵਾ ਕੇ ਸ਼ੈਂਪੂ ਵਗੈਰਾ ਲਾ ਕੇ ਜੀ ਫਿਰ ਇਹਨੂੰ ਤਿਆਰ ਕਰ ਦਿੱਤਾ ਜਾਂਦਾ ਜੀ।
ਇਹ ਬਾਦਸ਼ਾਹ ਹੈ, ਇਹਨੂੰ ਸਵੇਰੇ ਨਵਾਉਂਦੇ ਹੈ ਤੇ ਇਹਨੂੰ ਮਾਲਿਸ਼ ਕਰਦੇ ਹੈ। ਵੱਖਰਾ ਤੇਲ ਆਂਦਾ ਹੈ ਜਿਹਦੇ ਨਾਲ ਇਹਦੀ ਮਾਲਿਸ਼ ਕੀਤੀ ਜਾਂਦੀ ਹੈ। ਪੰਜਾਬ ਤੇ ਪਟਿਆਲਾ ਜ਼ਿਲ੍ਹੇ ਤੇ ਪਹੁੰਚੇ ਹੋਏ ਨੇ ਇਹ, ਵੱਖ-ਵੱਖ ਥਾਵਾਂ 'ਤੇ ਲੋਕੀ ਕਿਸਾਨ ਭਰਾ ਪਹੁੰਚੇ ਹੋਏ ਨੇ। ਪਸ਼ੂ ਮੇਲਾ ਕੁਰੂਕਸ਼ੇਤਰ ਤੇ ਚੱਲਦਾ ਪਿਆ ਪਸ਼ੂ ਮੇਲਾ, ਤੇ ਤੁਸੀਂ ਵੇਖ ਸਕਦੇ ਹੋ ਪਸ਼ੂ ਮੇਲੇ 'ਚ ਜਿਹੜੇ ਝੋਟੇ ਆਏ ਹੋਏ ਨੇ, ਵੱਖ-ਵੱਖ ਥਾਵਾਂ 'ਤੇ ਝੋਟੇ ਆਏ ਨੇ। ਕੀ ਖੂਬੀ ਹੈ? ਕੀ ਨਾਂ ਹੈ ਤੁਹਾਡਾ?
विक्रम सिंह जी,
ਵਿਕਰਮ ਜੀ, ਕਿਹੜੀ ਥਾਂ 'ਚ ਆਏ ਹੋ, ਕੀ ਦੱਸੋਗੇ?
कैथल के पास से।
कैथल, हरियाणा के कुरुक्षेत्र से ही हैं आप।
हाँ जी,
क्या खूबी है आपके इसकी झोटे की?
ये मुर्रा है जी, अर्जुन कुंगड़ का है जी।
अच्छा। अच्छा।
हाँ जी, 11 महीने का है जी।
अच्छा, तो कोई अवार्ड वूड भी जीता हुआ है इसका?
नहीं जी, पहली बार आया जी।
अच्छा, पहली बार आए हैं।
हाँ जी,
नाम क्या रखा है इसका?
नाम अभी नहीं रखा जी।
अच्छा, चलिए, ਇਹ ਛੋਟਾ ਸਾ ਇਹ ਪੁੱਛਦੇ ਆ ਕਿ ਕਿਹੜੀ ਥਾਂ 'ਚ ਆਏ ਹੋ ਵੀਰ ਜੀ ਤੁਸੀਂ?
ਦੱਸੀ।
ਹਾਂਜੀ, ਕਿਹੜੀ ਥਾਂ 'ਚ ਆਏ ਹੋ?
ਦੇਵੀਗੜ੍ਹ ਤੋਂ ਜੀ।
ਦੇਵੀਗੜ੍ਹ ਪਟਿਆਲੇ 'ਚ।
ਹਾਂਜੀ, ਪਟਿਆਲੇ ਤੋਂ।
ਕਿੰਨੀ ਉਮਰ ਹੋਏਗੀ ਇਹਦੀ?
3 ਮਹੀਨੇ ਹੈ ਜੀ।
3 ਮਹੀਨੇ।
ਹਾਂਜੀ।
ਕੋਈ ਅਵਾਰਡ ਵੂਡ ਵੀ ਜਿੱਤਾ ਹੋਇਆ?
ਨਹੀਂ, ਪਹਿਲੀ ਵਾਰ ਲੈ ਕੇ ਆਏ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਪਹਿਲੀ ਵਾਰੀ ਆਏ। ਕੀ ਖਿਲਾਉਂਦੇ ਪਿਲਾਉਂਦੇ ਉਹਨੂੰ?
ਬਸ ਦੁੱਧ ਹੈ ਜੀ।
ਦੁੱਧ।
ਹਾਂਜੀ।
ਤੇ ਤਿਆਰ ਤੂਰ ਕਿਵੇਂ ਕਰਦੇ ਹੋ ਇਹਨੂੰ?
ਬਸ ਤਿਆਰ ਜੀ, ਫੀਡ ਪਾ ਰਹੇ ਥੋੜ੍ਹੀ ਇਹਨੂੰ, ਥੋੜ੍ਹਾ ਚਾਰ ਪਾ ਰਹੇ ਹਾਂ।
ਕੋਈ ਅਲੱਗ ਫੀਡ ਦਿੰਦੇ ਹੋ?
ਨਾ ਨਾ, ਅਲੱਗ ਨਹੀਂ ਹੈਗੀ ਜੀ ਕੋਈ।
ਤੇ ਤੁਸੀਂ ਵੇਖ ਸਕਦੇ ਹੋ ਇਹ ਜਿਹੜਾ ਮਵੇਸ਼ੀਆਂ ਦਾ ਮੇਲਾ ਹੈ, ਪਸ਼ੂਆਂ ਦਾ ਮੇਲਾ ਲੱਗਾ ਹੋਇਆ। ਇੱਥੇ ਅਲੱਗ-ਅਲੱਗ ਥਾਵਾਂ 'ਚ ਲੋਕੀ ਆਏ ਨੇ। ਇਹ ਜਿਹੜਾ ਬਾਦਸ਼ਾਹ ਹੈ, ਇਹਨੂੰ ਕਹਿੰਦੇ ਨੇ ਕਿ ਆਪਣੇ ਬੱਚਿਆਂ ਤੋਂ ਵੱਧ ਕੇ ਪਾਲਦੇ ਆ। ਇਹਨੂੰ ਸਵੇਰੇ ਉੱਠਦੇ ਆ, ਨਲਾਉਂਦੇ ਆ ਤੇ ਖਾਸ ਜਿਹੜਾ ਤੇਲ ਆਂਦਾ ਉਹਦੇ ਨਾਲ ਮਾਲਿਸ਼ ਕਰਦੇ ਆ ਤੇ ਇਹਨੂੰ ਤਿਆਰ ਕਰਦੇ ਆ। ਔਰ ਕਹਿੰਦੇ ਆ ਅਸੀਂ ਵੇਚਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਆਪਣੇ ਬੱਚੇ ਨੂੰ ਕੋਈ ਵੇਚਦਾ ਨਹੀਂ ਹੈ ਤੇ ਅਸੀਂ ਇਹਦੀ 2 ਲੱਖ ਰੁਪਏ ਤੇ ਉੱਪਰ ਬੋਲੀ ਲੱਗ ਚੁੱਕੀ ਹੈ ਤੇ ਵੇਚਦੇ ਨਹੀਂ ਹੈ। ਕਹਿੰਦੇ ਆ ਅਸੀਂ ਆਪਣੇ ਬੱਚੇ ਨੂੰ ਵੇਚਾਂਗੇ ਨਹੀਂ। ਹਾਲਾਂਕਿ ਜਦੋਂ ਇਹਦਾ ਸੀਮਨ ਵਿਕਣਾ ਤਿਆਰ ਹੋਏਗਾ ਤੇ ਸੀਮਨ ਜ਼ਰੂਰ ਵੱਖ-ਵੱਖ ਥਾਵਾਂ 'ਤੇ ਸਪਲਾਈ ਕੀਤਾ ਜਾਏਗਾ, ਕਿਉਂਕਿ ਤੁਸੀਂ ਵੇਖ ਰਹੇ ਹੋ ਕੁਰੂਕਸ਼ੇਤਰ ਦੀ ਉਹ ਭੂਮੀ ਪੇਵਾ ਜਿੱਥੇ ਪਸ਼ੂ ਮੇਲਾ ਚੱਲ ਰਿਹਾ ਹੈ ਉੱਥੇ।
इसका झोटे का हुक्म नाम है जी।
ਹੁਕਮ। ਕੀ ਖੂਬੀ ਕੀ ਹੈ ਇਹਦੀ?
हाँ जी। खूबी दे मुर्रा नस्ल का है।
ਅੱਛਾ।
हाँ, बढ़िया भैंस का है, दूध वाले भैंस का, बढ़िया रिकॉर्ड का है जी।
ਹਾਂ ਹਾਂ। कितने महीने का है?
ये हो गया जी अभी 23 महीने का।
23 महीने का। तो सीमन वगैरह?
हाँ जी। नहीं, सीमन अभी नहीं बनवाए हैं, अभी करवाएंगे सीमन।
ਅੱਛਾ, ਕੀ ਖਿਲਾਉਂਦੇ ਪਿਲਾਉਂਦੇ ਉਹਨੂੰ?
खिलाते चना खिलाते हैं, खंडा और गेहूँ का दलिया और बिनोड़ा खड़ा।
ਹਾਂ। ਅੱਛਾ। ਹਾਂ।
ये
ਅਵਾਰਡ ਉਡ ਕਿੰਨੇ ਜਿੱਤੇ?
अवार्ड तो भी मेरठ मेले में सेकंड पोजीशन आई थी इसकी।
ਤੁਸੀਂ ਵੇਖ ਸਕਦੇ ਹੋ ਮੇਰਠ ਮੇਲੇ 'ਚ ਇਹਦੀ ਸੈਕਿੰਡ ਪੋਜੀਸ਼ਨ। ਨਾਂ ਕੀ ਰੱਖਿਆ ਹੋਇਆ?
हुक्म जी।
ਹੁਕਮ। ਇਹ ਹੁਕਮ ਹੈ, ਤਾਸ ਵਾਲਾ ਹੁਕਮ ਨਹੀਂ ਹੈ ਜਿਹੜਾ ਤਾਸ ਅਸੀਂ ਖੇਲਦੇ ਹਾਂ, ਹੁਕਮ ਦਾ ਬਾਦਸ਼ਾਹ, ਉਹ ਤਾਸ ਵਾਲਾ ਹੁਕਮ ਨਹੀਂ ਹੈ। ਇਹ ਮੁਰਰਾ ਨਸਲ ਦਾ ਹੁਕਮ ਹੈ ਜਿਹੜਾ ਕੁਰੂਕਸ਼ੇਤਰ ਮੇਲੇ 'ਚ ਆਇਆ ਹੋਇਆ। ਕਿਵੇਂ ਤਿਆਰ ਤੂਰ ਕਰਦੇ ਹੋ ਇਹਨੂੰ?
हाँ जी।
ਤਿਆਰ ਤੂਰ ਕਿਵੇਂ ਕਰਦੇ ਹੋ? ਸਵੇਰੇ ਨਲਾਉਂਦੇ ਹੋ ਤੇ
हाँ, नहलावा है जी, दो टाइम नहलाते हैं इसको।
ਅੱਛਾ, ਤੇ ਮਾਲਿਸ਼ ਮੁਲਿਸ਼?
हाँ। हाँ, तेल की मालिश करते हैं।
ਖਾਸ ਤੇਲ ਆਂਦਾ ਕੋਈ?
नहीं जी, ये सरसों का तेल।
ਅੱਛਾ, ਸਰਸੋਂ ਦਾ ਵਧੀਆ ਹੁੰਦਾ ਤੇਲ।
हाँ। हाँ जी, बढ़िया अंदाज जी।
ਹਾਂ, ਕਿੱਥੋਂ ਆਏ ਹੋ ਤੁਸੀਂ?
सिवा गाँव है जी अपना, पानीपत डिस्ट्रिक्ट।
पानीपत के पास सिवा।
हाँ जी।
ये पानीपत सिवा से आए हुए हैं, हरियाणा की धरती से हैं और ये ਹੁਕਮ ਹੈ, ਤਾਸ ਵਾਲਾ ਹੁਕਮ ਨਹੀਂ ਹੈ, ਇਹ ਹੁਕਮ ਜਿਹੜਾ ਮੁਰਰਾ ਨਸਲ ਦਾ ਹੈ। ਇੱਥੇ ਵੱਖ-ਵੱਖ ਥਾਵਾਂ 'ਚ ਜਿਹੜੇ ਅਲੱਗ-ਅਲੱਗ ਪਸ਼ੂ ਆਏ ਨੇ ਹਰਿਆਣਾ 'ਚ, ਪੰਜਾਬ 'ਚ, ਆਪਣੇ ਪਸ਼ੂ ਮੇਲੇ 'ਚ ਪਹੁੰਚ ਕੇ ਪਸ਼ੂਆਂ ਦਾ ਪ੍ਰਦਰਸ਼ਨ ਵਿਖਾ ਰਹੇ ਨੇ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਸਾਡੀ ਸੰਸਥਾ PDFA Haryana, ਜਿਹੜੀ ਕਿ ਫਾਰਮਰਸ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਅਸੀਂ ਮੇਲਾ ਆਰਗੇਨਾਈਜ਼ ਕਰਾਇਆ ਇਹ। ਇਸ ਮੇਲੇ ਦੇ ਵਿੱਚ ਸਾਰੇ ਹਰਿਆਣੇ ਤੋਂ, ਪੰਜਾਬ ਤੋਂ, ਰਾਜਸਥਾਨ ਤੋਂ ਫਾਰਮਰ ਆਏ ਨੇ ਅਤੇ ਬਹੁਤ ਹੀ ਵਧੀਆ ਇੱਥੇ ਕੰਪੀਟੀਸ਼ਨ ਚੱਲ ਰਹੇ ਨੇ ਅਤੇ ਮਿਲਕਿੰਗ ਦੇ ਜਿਹੜੇ ਫਾਈਨਲ ਹੋਏ ਨੇ ਕੰਪੀਟੀਸ਼ਨਸ, ਬਹੁਤ ਵਧੀਆ ਰਿਕਾਰਡ ਬਣੇ ਨੇ ਉਹਦੇ ਵਿੱਚ। ਅਤੇ ਉਹ ਜਿਹੜਾ ਕੰਪੀਟੀਸ਼ਨ ਆ, ਬਿਨਾਂ ਕਿਸੇ ਟੀਕੇ ਤੋਂ, ਬਿਨਾਂ ਕਿਸੇ ਐਕਸਟਰਾ ਪ੍ਰੋਡਕਟ ਤੋਂ ਲੱਗਿਆ, ਜੈਨੂਅਨ ਦੁੱਧ ਨਿਕਲਿਆ ਜੀ। ਅਤੇ ਅੱਜ ਸਾਡੇ ਇੱਥੇ ਬਰੀਡ ਦੇ ਕੰਪੀਟੀਸ਼ਨ ਚੱਲਦੇ ਪਏ ਨੇ HF ਦੇ। ਤੁਸੀਂ ਦੇਖੋਗੇ ਪੂਰੇ ਫਾਰਮਰ ਇੱਥੇ, ਦਰਸ਼ਕ ਵੀ ਆਏ ਨੇ ਅਤੇ ਸਾਡੀ ਸੰਸਥਾ ਫਾਰਮਰ ਵਾਸਤੇ ਹਮੇਸ਼ਾ ਖੜ੍ਹੀ ਆ, ਫਾਰਮਰ ਦੇ ਸਹਿਯੋਗ ਦੇ ਨਾਲ ਹਮੇਸ਼ਾ ਖੜ੍ਹੀ ਆ ਅਤੇ ਫਾਰਮਰ ਦੇ ਸਹਿਯੋਗ ਨੂੰ ਕਰਨ ਵਾਸਤੇ, ਹੈਲਪ ਕਰਨ ਵਾਸਤੇ ਅਸੀਂ ਹਮੇਸ਼ਾ ਤਿਆਰ ਰਵਾਂਗੇ।
ਤੇ ਕਿੱਥੇ ਕਿੱਥੇ ਮੇਲਾ ਲੱਗਦਾ ਹੈ ਤੁਹਾਡਾ ਇਹ?
ਸਾਡਾ ਮੇਲਾ ਇੱਥੇ ਹੀ ਹੈ ਜੀ, ਸਾਡਾ ਪਹਿਲਾ ਮੇਲਾ ਲੱਗ ਰਿਹਾ ਭੇਵੇ ਦੇ ਵਿੱਚ।
ਅੱਛਾ।
ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਜੀ ਵੀ ਤੁਸੀਂ ਮੇਲੇ 'ਚ ਆਓ। ਮੇਲੇ 'ਚ ਹਰ ਇੱਕ ਫਾਰਮਰ ਜਿੱਤਣ ਵਾਸਤੇ ਨਹੀਂ ਆਉਂਦਾ। ਜਿਹੜਾ ਫਾਰਮਰ ਮੇਲੇ 'ਚ ਆ ਗਿਆ, ਉਹ ਜਿੱਤ ਹੀ ਗਿਆ। ਤੁਸੀਂ ਇੱਥੋਂ ਪੋਜ਼ੀਟਿਵ ਚੀਜ਼ ਲੈ ਕੇ ਜਾਓ, ਤੁਸੀਂ ਸਿੱਖ ਕੇ ਜਾਓ ਵੀ ਜਿਹੜਾ ਐਨੀਮਲ ਜਿੱਤਿਆ, ਜਿਹੜਾ ਫਾਰਮਰ ਜਿੱਤਿਆ, ਉਹਨੇ ਕੀ ਵਰਕ ਕੀਤਾ, किस तरीके से उस चीज़ को कोप अप करे ना।
ਤੇ ਇਹਨਾਂ ਨੂੰ ਪ੍ਰਾਈਜ਼ ਪ੍ਰੂਜ਼ ਵੀ ਰੱਖਾ ਹੋਇਆ ਇਹਨਾਂ ਨੂੰ ਬਾਅਦ?
हाँ जी, बिल्कुल प्राइस रखा हुआ है जी। हमारे पास अलग अलग कैटेगरी में 4 मोटरसाइकिल रखे हुए हैं जी।
ਅੱਛਾ।
और भी बहुत अच्छे इनाम है।
ਤੇ ਮੱਝਾਂ ਦੇ ਇਲਾਵਾ ਹੋਰ ਕੀ ਕੀ ਆਇਆ ਹੋਇਆ?
ਮੱਝਾਂ ਤੋਂ ਇਲਾਵਾ HF ਗਾਵਾਂ ਜੀ, ਜਰਸੀ ਗਾਵਾਂ, ਨੀਲੀ ਰਾਵੀ ਦੀਆਂ ਮੱਝਾਂ ਅਤੇ ਘੋੜਿਆਂ ਦੀ ਕੈਟਾਗਰੀ ਸਾਡੇ ਕੋਲ ਬਹੁਤ ਵਧੀਆ ਤਰੀਕੇ ਨਾਲ ਕੱਲ੍ਹ ਤੋਂ ਚੱਲ ਰਹੀ ਆ।
ਹੂੰ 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 ਕੀ ਹਾਂ, ਤੇ ਸਮਾਪਨ ਕਦੋਂ ਹੋਏਗਾ?
ਹਾਂ, ਸਮਾਪਨ ਕੱਲ੍ਹ ਹੋਏਗਾ ਜੀ, ਕੱਲ੍ਹ ਸ਼ਾਮ ਨੂੰ।
ਕੌਣ ਆਏ, ਕੌਣ ਕੌਣ ਆਣਾ ਇੱਥੇ ਕੋਈ VIP?
ਸਾਡੇ ਐਗਰੀਕਲਚਰ ਮਿਨਿਸਟਰ ਆਉਣਗੇ ਜੀ, ਸ਼ਾਮ ਸਿੰਘ ਰਾਣਾ ਜੀ, ਅਤੇ ਕੱਲ੍ਹ ਉਦਘਾਟਨ ਵੀ ਉਹਨਾਂ ਨੇ, ਸ਼ਾਮ ਸਿੰਘ ਰਾਣਾ ਜੀ ਨੇ ਹੀ ਸਾਡੇ ਮੇਲੇ ਦਾ ਕੀਤਾ।
ਸ਼ਾਮ ਸਿੰਘ ਰਾਣਾ ਜੀ। ਤੇ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਹਰਿਆਣਾ ਦੀ ਧਰਤੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਹਰਿਆਣਾ ਗੌਰਮੈਂਟ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਜੀ ਅਤੇ ਪੂਰੀ ਹਰਿਆਣੇ ਦੀ ਫਾਰਮਿੰਗ ਜਿਹੜੀ ਕਮਿਊਨਿਟੀ ਆ, ਉਹ ਸਾਨੂੰ ਬਹੁਤ ਸਹਿਯੋਗ ਕਰ ਰਹੀ ਆ।
ਹਾਂ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅਸ਼ੋਕ ਯਾਦਵ, PTC news, Kurukshetra.